ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬੁੱਤ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਵਿਖਾਉਣੀ ਆ। ਗੱਲਬਾਤ ਹੁਣ ਆਪਾਂ ਕਰਦੇ ਆਂ ਵੀਰ ਜੀ ਹੁਣਾਂ ਨਾਲ, ਪੁੱਛਦੇ ਆਂ ਸਾਰੀ ਡਿਟੇਲ। ਹਾਂਜੀ ਅੰਕਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਠੀਕ ਠਾਕ ਜੀ, ਅੱਗੇ ਨਾਲੋਂ ਕਾਇਮ ਆ ਜੀ, ਹੁਣ ਤੇ ਗੱਜਦਾ ਮੈਂ।
ਨਹੀਂ, ਹੁਣ ਤੇ ਬੜਾ ਫਰਕ ਪੈ ਗਿਆ ਅੱਗੇ ਨਾਲੋਂ ਤੇ।
ਹਾਂ।
ਜਿੱਦਣ ਦਾ ਕੰਮ ਸ਼ੁਰੂ ਕੀਤਾ ਦੁਬਾਰਾ, ਉਦਣ ਦਾ ਕਾਇਮ ਹੋਈ ਜਾਂਦਿਆ ਕੰਮ।
ਆਹੋ, ਮਹਾਰਾਜ ਸੱਚੇ ਪਾਤਸ਼ਾਹ ਤੇਰਾ ਵੀ ਭਲਾ ਹੋਵੇ, ਮੇਰਾ ਵੀ ਹੋਵੇ।
ਠੀਕ ਹੈ।
ਗੁਰੂ ਰਾਮਦਾਸ ਮਿਹਰ ਕਰੇ, ਤੂੰ ਸਾਨੂੰ ਦਰਸ਼ਨ ਦਿੰਦਾ ਰਵੇਂ।
ਠੀਕ ਹੈ ਜੀ।
ਹਾਂ।
ਠੀਕ ਹੈ, ਤੇ ਅੱਜ ਇੱਕੋ ਹੀ ਜੇ?
ਅੱਜ ਇੱਕੋ ਲਈ ਸੀ, ਇੱਕ ਹੋਰ ਗਾਂ ਜੋੜਾ ਲਿਆ ਸੀ ਇਹ।
ਅੱਛਾ।
ਤੇ ਉਹ ਦੂਜੀ ਨਕਾਤ ਲਈ, ਉਹ ਪਾਣੀ ਜਿਹਾ ਨੂੰ ਮਾਰਦੀ, ਮੈਂ ਲਿਆਂਦੀ ਨਹੀਂ। ਮੈਂ ਕਿਹਾ ਇਹਨੂੰ ਤੇ ਲਕੋਰੀਆ, ਕਿਉਂ ਕਿਸੇ ਨਾਲ ਬੇਈਮਾਨੀ ਕਰਨੀ।
ਅੱਛਾ, ਉਹ ਪਾਸ ਨਹੀਂ ਹੋਈ?
ਉਹ ਪਾਸ ਨਹੀਂ ਹੋਈ।
ਠੀਕ ਆ।
ਅੱਜ ਇਹ ਲਿਆਂਦੀ।
ਤੇ ਫਿਰ ਇੱਕੋ ਹੀ ਲਿਆਂਦੀ ਫਿਰ?
ਇੱਕੋ ਲਿਆਂਦੀ, ਰਾਤੀਂ ਆਈ ਹੈ।
ਅੱਛਾ।
ਤਿੰਨਾਂ ਦਿਨਾਂ ਦੀ ਸੂਈ ਹੈ।
ਅੱਛਾ, ਠੀਕ ਹੈ। ਚਲੋ, ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਮੇਰਾ ਤਰਲੋਕ ਸਿੰਘ ਜੀ।
ਹਾਂਜੀ।
ਪਿੰਡ ਬੁੱਤ ਤੇ ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ। ਤੇ ਦੋ ਹਾਈਵੇ ਰੋਡ ਆਪਾਂ ਨੂੰ ਲਾਗੇ ਲੱਗਦੇ ਆ ਨਾ?
ਹਾਂਜੀ, ਹਾਂਜੀ।
ਇੱਕ ਤੇ ਜਿਹੜਾ ਨਵਾਂ ਤਰਨ ਤਾਰਨ ਵਾਲਾ ਬਣਿਆ ਤੇ ਇੱਕ ਜੰਡਿਆਲੇ ਵਾਲਾ, ਦਿੱਲੀ ਵਾਲਾ ਰੋਡ ਜਿਹੜਾ ਮੇਨ ਹੈ।
ਹਾਂਜੀ, ਹਾਂਜੀ।
ਠੀਕ ਹੈ। ਤੇ ਫੋਨ ਨੰਬਰ ਵੀ ਇੱਕ ਵਾਰੀ ਦੱਸ ਦਿਓ ਆਪਣਾ।
95017 ਜੀ।
ਹਾਂਜੀ।
36450।
ਠੀਕ ਹੈ ਜੀ, ਠੀਕ ਹੈ। ਤੇ ਹੁਣ ਜਿਹੜੀ ਆਹ ਵਾਲੀ ਗਾਂ ਤੁਹਾਨੂੰ ਵਿਖਾਉਣੀ ਆ, ਤਾਜ਼ੀ ਸੂਈ ਆ ਬਿਲਕੁਲ। ਆਹ ਦੇਖ ਸਕਦੇ ਜੀ, ਤੇ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਜੀ, ਗੁਲਾਬੀ ਰੰਗ ਦੇ ਥਣ ਆ ਜਿਹੜੇ ਇਹਦੇ। ਤੇ ਆਹ ਬੱਚਾ ਮਗਰ ਤਾਜ਼ਾ ਹੀ ਆ ਜਿਹੜਾ ਨਾੜੂ ਨਾਲ ਹੀ ਆ। ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਆ ਜੀ।
ਅੱਛਾ।
ਇਹਨੇ 15 ਲੀਟਰ ਬੋਲਾ ਹੀ ਕੱਢਿਆ।
ਅੱਛਾ, 15 ਲੀਟਰ ਬੋਲਾ ਤਿਆਰ ਆ ਇਹਦੇ ਕੋਲ।
ਤਿਆਰ ਆ ਬਿਲਕੁਲ, ਕੰਡਾ ਮੇਰੇ ਕੋਲ ਹੈਗਾ।
ਅੱਛਾ।
ਦੋ ਡੰਗ ਚੋ ਲੇ, ਤਿੰਨ ਡੰਗ ਚੋ ਲੇ, ਜੇ ਘੱਟ ਹੋਏ ਬੇਸ਼ੱਕ ਰਹਿਣ ਦੇ ਖੜੇ ਨਾ।
ਅੱਛਾ।
ਹਾਂ।
ਤੇ ਇਹ ਕਿੰਨਾ ਚਵਾ ਜੂ ਦੁੱਧ?
ਇਹ 18 ਪਲੱਸ ਕਰੂਗੀ।
ਅੱਛਾ, 18 ਤੋਂ 18 ਦੇ ਲਾਗੇ ਜਿਹੜਾ ਦੁੱਧ ਇਹ ਚਵਾਈ ਜਾਊ।
ਚਵਾਊਗੀ ਜੀ।
ਜਾਂ ਖੋਲੋ ਹਾਂ, ਫਿਰ ਤੋਰ ਦਈਏ। ਆਹ ਦੇਖ ਸਕਦੇ ਜੀ। 15 ਲੀਟਰ ਜਿਹੜਾ ਬੋਲਾ ਹੀ ਤਿਆਰ ਦੱਸਦੇ ਇਹਦੇ ਕੋਲ। ਲੈ ਜਾਓ ਜੀ। ਇੱਕ ਵਾਰੀ ਬੱਚਾ ਲਾ ਕੇ ਦਿਖਾ ਦਈਏ, ਪਤਾ ਲੱਗ ਜੂ ਠੰਡੀ ਸੀਲ ਦਾ। ਆਹ ਜਿਹੜਾ ਵੱਛਾ ਥੱਲੇ ਛੱਡਤਾ, ਅਜੇ ਤੇ ਬੱਚੇ ਨੂੰ ਪੂਰੇ ਚੰਗੀ ਤਰ੍ਹਾਂ ਦੁੱਧ ਚੁੰਘਣ ਦੀ ਵੀ ਨਹੀਂ ਜਾਚ।
ਬਾਕੀ ਆਹ ਦੇਖ ਸਕਦੇ ਚਵਾ ਜਿਹੜਾ ਇਹਦਾ ਅਗਲੇ ਥਣਾਂ ਦਾ, ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਕੋਈ ਕੁਝ ਨਹੀਂ, ਇਸ ਤਰ੍ਹਾਂ ਹੀ ਆ। ਠੀਕ ਹੈ ਜੀ। ਠੰਡੀ ਧੀਰੀ ਆ ਜਿਹੜੀ, ਬਾਕੀ ਪਿਛਲੇ ਥਣਾਂ ਦਾ ਵੀ ਸਾਈਜ਼ ਉਸ ਤਰ੍ਹਾਂ ਠੀਕ ਹੈ ਤੇ ਅਗਲਿਆਂ ਦਾ ਵੀ ਜਿਹੜਾ ਠੀਕ ਹੈ। ਪ੍ਰੋਪਰ ਹੱਥ 'ਚ ਆਉਣ ਵਾਲੇ ਥਣ ਆ ਤੇ ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਕੋਈ ਕੁਝ ਨਹੀਂ।
ਬੋਲਾ।
ਤੇ ਕਿੰਨਾ ਕੁ ਫਿਰ ਮੁੱਲ ਰੱਖ ਦਈਏ ਇਹਦਾ ਆਪਾਂ?
ਮੁੱਲ ਤੇ ਮੰਗਣ ਨੂੰ ਇਹਦਾ ਮੈਂ 50,000 ਮੰਗਦਾ ਜੀ।
ਅੱਛਾ।
48 ਦੀ ਦੇ ਦੂੰ, 48 ਚੋਂ ਹੀ ਮਾਣ ਤਾਣ ਕਰ ਦੂੰਗਾ।
ਅੱਛਾ, 48,000 ਚੋਂ ਮਾਣ ਤਾਣ ਕਰ ਦੋਗੇ?
ਹਾਂਜੀ।
ਠੀਕ ਹੈ।
ਤੇ ਬਾਕੀ ਇਹ ਆ ਵੀ ਇਹ ਇੱਥੇ ਚੋ ਕੇ ਖੜੇ, ਦੋ ਡੰਗ ਤਿੰਨ ਡੰਗ ਚੋ ਕੇ ਖੜੇ।
ਅੱਛਾ।
ਇਹ ਗਰੰਟੀ ਆ ਮੇਰੀ।
ਠੀਕ ਆ।
ਹਾਂ।
ਠੀਕ ਹੈ, ਤੇ ਬਾਕੀ ਆਪਣੀ ਤਸੱਲੀ ਕਰਕੇ ਖੜੇ, ਹਨਾ?
ਤਸੱਲੀ ਕਰਕੇ ਖੜੇ।
ਕੋਈ ਫੋਨ ਲਾਵੇ, ਬਾਕੀ ਮਾਣ ਤਾਣ ਮੌਕੇ ਤੇ ਹੋ ਜਾਊਗਾ, ਹਨਾ?
ਮੌਕੇ ਤੇ ਹੋਊਗਾ ਜੀ।
ਠੀਕ ਹੈ। ਬਾਕੀ ਆਹ ਦੇਖ ਸਕਦੇ ਜੀ, ਤਾਜੀ ਸੂਈ ਆ ਤੇ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਚਵਾਈ ਕਰਕੇ ਖੜੋ। ਹੈਗਾ ਬਿਲਕੁਲ ਬੋਲਾ ਹੀ ਆ ਜਿਹੜਾ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।